ਕਹਿੰਦੇ ਨੇ ਫੈਡਰਲ ਕੰਜ਼ਰਵੇਟਿਵ ਜਿਹੜੀ ਪਾਰਟੀ ਆ, ਜਿਹੜੀ ਕਿ ਸਾਡੀ ਆਫੀਸ਼ੀਅਲ ਆਪੋਜੀਸ਼ਨ ਵੀ ਹੈ, ਉਹਨਾਂ ਨੇ ਹੁਣ ਇੰਡੀਆ ਬੇਸਡ ਜਿਹੜਾ Lawrence Bishnoi Gang ਹੈ, ਉਹ ਡਿਮਾਂਡ ਕੀਤਾ ਹੈ ਕਿ ਉਹਨੂੰ ਟੈਰਰਿਸਟ ਦਾ ਜਿਹੜਾ ਹੈ ਦਰਜਾ, Terrorist Organization ਜਿਹੜਾ ਹੈ ਉਹਨੂੰ ਕਾਲ ਕੀਤਾ ਜਾਵੇ ਤੇ ਉਹਨਾਂ ਨੂੰ ਉਦਾਂ ਹੀ ਟਰੀਟ ਕੀਤਾ ਵੀ ਜਾਵੇ।
ਜੀ, ਇਹਨਾਂ ਦਾ BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕੀਤੀ ਸੀ, ਜਦੋਂ ਪਿੱਛੇ ਉੱਥੇ ਇੱਕ ਬਿਜ਼ਨਸਮੈਨ ਦੇ ਉਹਨਾਂ ਦੇ ਜਿਹੜਾ ਮੈਰਿਜ ਪੈਲਸ ਸੀਗਾ, ਉਹਦੇ ਤੇ ਗੋਲੀਆਂ ਚਲਾਈਆਂ ਗਈਆਂ। ਉਦੋਂ ਉਹਨੇ ਮੰਗ ਕੀਤੀ ਸੀਗੀ ਔਰ ਉਸ ਤੋਂ ਬਾਅਦ ਨਾਲ ਦੀ ਨਾਲ ਡੇਲ ਸਮਿਥ ਉਹਨਾਂ ਨੇ ਮੰਗ ਕੀਤੀ, ਕਿਉਂਕਿ ਐਡਮਿੰਟਨ ਦੇ ਵਿੱਚ ਕਾਫੀ ਘਟਨਾਵਾਂ ਵਾਪਰੀਆਂ।
ਉਹਨਾਂ ਨੇ ਵੀ ਕਿਹਾ ਸੀ।
ਹੁਣ ਤਾਂ ਕੈਲਗਰੀ ਵਿੱਚ ਵੀ ਕੋਈ ਘੱਟ ਨਹੀਂ, ਹੁਣ ਵੀ ਇੱਥੇ ਲਗਾਤਾਰ ਪਿਛਲੇ ਦਿਨਾਂ 'ਚ ਕਾਫੀ ਕੁਝ ਹੋਇਆ। ਸੋ ਜਿਹੜੇ ਸਰੀ ਦੇ ਤੇ ਬਰੈਂਪਟਨ ਦੇ ਮੇਅਰ ਵੀ ਇਹ ਮੰਗ ਕਰਦੇ ਵੀ ਇਸ ਆਰਗੇਨਾਈਜੇਸ਼ਨ ਨੂੰ ਜਿਹੜੀ ਸਾਡੀ ਫੈਡਰਲ ਸਰਕਾਰ ਆ, ਉਹ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕਰੇ। ਉਹਦੇ ਨਾਲ ਕਹਿੰਦੇ ਹੋਰ ਤਾਂ ਕੁਝ ਨਹੀਂ, ਟੈਰਰਿਸਟ ਲਿਖਣ ਦੇ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ, ਪਰ ਇੰਨਾ ਹੈਗਾ ਵੀ ਘੱਟੋ ਘੱਟ ਜਿਹੜੀਆਂ ਸਾਡੀਆਂ ਲਾ ਐਨਫੋਰਸਮੈਂਟ ਜਿਹੜੀਆਂ ਇੰਸਟੀਟਿਊਸ਼ਨ ਹੈਗੀਆਂ, RCMP ਆ, ਪੁਲਿਸ ਹੈਗੀ ਸਾਰੀਆਂ, ਉਹਨਾਂ ਨੂੰ ਉਹਨਾਂ ਤੇ ਕਾਬੂ ਕਰਨਾ ਸੌਖਾ ਹੋ ਜਾਊਗਾ, ਕੁਝ ਜ਼ਿਆਦਾ ਪਾਵਰਸ ਮਿਲ ਜਾਂਦੀਆਂ।
ਔਰ ਜਦੋਂ ਫੜੇ ਗਏ ਉਹ, ਜੇ ਉਹਨਾਂ ਨੂੰ ਫੜਿਆ ਗਿਆ ਤੇ ਫਿਰ ਉਹਨਾਂ ਨੂੰ ਉਦਾਂ ਹੀ ਟਰੀਟ ਕੀਤਾ ਜਾਵੇਗਾ ਇੱਕ ਜਿਵੇਂ ਟੈਰਰਿਸਟ ਨੂੰ ਕੀਤਾ ਕਾਨੂੰਨ ਜਿਹੜੇ ਨੇ ਉਹਦੇ
ਬਿਲਕੁਲ, ਹਾਂਜੀ, ਹਾਂ, ਉਹ ਤਾਂ ਹੀ ਉਹਦੇ ਵਾਸਤੇ ਥੋੜੇ ਜਿਹੇ ਵੱਖਰੇ ਆ। ਤੇ ਇਹਦੇ ਚ ਕਹਿੰਦੇ ਵੀ ਇਹ ਦੋ ਤਿੰਨ ਚਾਰ ਤਰ੍ਹਾਂ ਦੀਆਂ ਇੰਪਲੀਕੇਸ਼ਨਸ ਹੁੰਦੀਆਂ ਹੁਣ ਇੱਥੇ। ਇੱਕ ਤਾਂ ਹੈ ਵੀ ਜਿਹੜੀ ਉਹਨਾਂ ਦੀ ਪ੍ਰਾਪਰਟੀ ਸੀਜ਼ ਕੀਤੀ ਜਾਵੇ, ਜਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਹੈ ਨਾ।